ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਸਭ ਵਡਭਾਗੀ ਹੋ ਜੋ ਕਿ ਨਿਤਾ ਪ੍ਰਤੀ ਦੀ ਤਰ੍ਹਾਂ ਅੱਜ ਵੀ ਦਾਸ ਪਾਸੋਂ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸਰਵਣ ਕਰ ਰਹੇ ਹੋ। ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਦਾਸ ਪਿਛਲੇ ਕੁਝ ਦਿਨਾਂ ਤੋਂ ਆਪ ਜੀ ਦੇ ਨਾਲ ਹਰ ਰੋਜ਼ ਭਗਤ ਕਬੀਰ ਜੀ ਦੇ ਪਾਵਨ ਸ਼ਲੋਕ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਸਾਂਝੀ ਕਰਦਾ ਹਾਂ, ਤੇ ਜਿੱਥੇ ਆਪ ਜੀ ਸਤਿਗੁਰਾਂ ਦੀ ਅੰਮ੍ਰਿਤਮਈ ਬਾਣੀ ਨੂੰ ਸੁਣ ਕੇ ਆਪ ਜੀ ਹਰ ਰੋਜ਼ ਆਪਣੇ ਮਨ ਦੀ ਮੈਲ ਨੂੰ ਸਾਫ਼ ਕਰਦੇ ਹੋ ਤੇ ਨਾਮ ਰਸ ਦਾ ਆਨੰਦ ਮਾਣਦੇ ਹੋ, ਇਸੇ ਤਰ੍ਹਾਂ ਆਪ ਜੀ ਦੀ ਕਿਰਪਾ ਸਦਕਾ ਆਪ ਜੀ ਦੇ ਫਲਸਰੂਪ ਦਾਸ ਦੇ ਉੱਤੇ ਵੀ ਕਿਰਪਾ ਹੁੰਦੀ ਹੈ। ਦਾਸ ਵੀ ਸ਼ਬਦ ਦੀ ਡੂੰਘਾਈ ਵਿੱਚ ਜਾ ਕੇ ਆਪਣੇ ਆਪ ਨੂੰ ਜਾਣਨ ਦਾ ਯਤਨ ਕਰਦਾ ਹੈ, ਆਪਣੇ ਮੁੱਢ ਨੂੰ ਪਛਾਣਨ ਦਾ ਯਤਨ ਕਰਦਾ ਹੈ। ਤੇ ਸਾਡਾ ਅਸਲ ਮਨੋਰਥ ਕੀ ਹੈ, ਜੀਵਨ ਦਾ ਸਾਡਾ ਅਸਲ ਮਨੋਰਥ ਕੀ ਹੈ, ਉਸ ਨੂੰ ਜਾਣਨਾ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤੇ ਗੁਰੂ ਪਾਤਸ਼ਾਹ ਜੀ ਦਾ ਇਹ ਉਪਦੇਸ਼ ਸਾਨੂੰ ਇਹ ਚੇਤੇ ਕਰਾਉਂਦਾ ਹੈ ਕਿ ਬੰਦੇ ਖੋਜ, ਇਨਸਾਨ ਤੂੰ ਖੋਜੀ ਹੈ, ਖੋਜ ਕਰਨ ਵਾਲਾ ਹੈ। ਇੱਥੇ ਤੇਰੀ ਦੁਨਿਆਵੀ ਵਿੱਦਿਆ ਵੀ ਤੂੰ ਦਸ ਪਾਸ ਹੈ, ਪਲੱਸ ਟੂ ਪਾਸ ਹੈ, ਤੂੰ ਬੀਏ ਕੀਤੀ ਹੈ, ਬੀਕਾਮ ਕੀਤੀ ਹੈ, ਜਦ ਤੂੰ ਜੇਵੀਟੀ ਕੀਤੀ ਹੈ, ਤੂੰ ਟੀਚਰ ਹੈ, ਤੂੰ ਨੇਵੀ ਵਿੱਚ ਅਫਸਰ ਹੈ, ਤੂੰ ਆਰਮੀ ਦਾ ਅਫਸਰ ਹੈ, ਜਾਂ ਤੂੰ ਕਿਸੇ ਪੁਲਿਸ ਮਹਿਕਮੇ ਦਾ ਅਫਸਰ ਹੈ, ਜਾਂ ਤੂੰ ਸਰਪੰਚ ਹੈ, ਪੰਚ ਹੈ, ਜਾਂ ਤੂੰ ਕੋਈ ਮੰਤਰੀ ਹੈ, ਜਾਂ ਜਿਸ ਵੀ ਪੋਸਟ ਦਾ ਤੂੰ ਹੈ, ਜਿਸ ਲੈਵਲ ਦੇ ਵਿੱਚ ਤੂੰ ਅੱਜ ਵਿਚਰਦਾ ਪਿਆ, ਤੂੰ ਇਸ ਲੈਵਲ ਤੱਕ ਗਿਆ, ਤੈਨੂੰ ਦੁਨਿਆਵੀ ਵਿੱਦਿਆ ਦਾ ਸਹਾਰਾ ਲੈਣਾ ਪਿਆ। ਦੁਨਿਆਵੀ ਵਿੱਦਿਆ ਨੂੰ ਪਹਿਲਾਂ ਤੂੰ ਪੜ੍ਹਿਆ, ਉਸ ਦੁਨਿਆਵੀ ਵਿੱਦਿਆ ਦਾ ਸਹਾਰਾ ਲੈ ਕੇ ਤੂੰ ਕਿਸੇ ਮੁਕਾਮ ਉੱਤੇ ਪੁੱਜਿਆ ਹੈ। ਜੇ ਅੱਜ ਤੂੰ ਕੋਈ ਮੰਤਰੀ ਹੈ ਤੇ ਮੰਤਰੀ ਦਾ ਪਦ ਜਿਹੜਾ ਤੈਨੂੰ ਮਿਲਿਆ ਹੈ, ਇੱਥੇ ਪਹੁੰਚਣ ਦੇ ਲਈ ਤੈਨੂੰ ਦੁਨਿਆਵੀ ਵਿੱਦਿਆ ਦਾ ਸਹਾਰਾ ਲੈਣਾ ਪਿਆ। ਹੁਣ ਮਹਾਰਾਜ ਜੀ ਕਹਿੰਦੇ ਨੇ, ਇਸੇ ਤਰ੍ਹਾਂ ਜਦੋਂ ਤੁਸੀਂ ਇਸ ਸੰਸਾਰ ਦੇ ਵਿੱਚ ਜਦੋਂ ਤੁਸੀਂ ਜੀਵਨ ਜੀ ਰਹੇ ਹੋ ਨਾ ਜਿਹੜਾ, ਇਹ ਤੁਸੀਂ ਬੜੇ ਲੰਬੇ ਸਮੇਂ ਬਾਅਦ ਤੁਹਾਨੂੰ ਜੀਵਨ ਮਿਲਿਆ ਹੈ। ਪਤਾ ਨਹੀਂ ਕਿੰਨੀ ਕੁ ਜੂਨੀਆਂ ਹੰਢਾ ਕੇ ਆਪਾਂ ਇਸ ਸਰੀਰ ਦੇ ਵਿੱਚ ਆਏ ਹਾਂ। ਦੇਖੋ ਭਾਗਾਂ ਵਾਲਿਓ, ਰੱਬ ਨੇ ਕਿਰਪਾ ਕੀਤੀ ਹੈ ਕਿ ਸਾਨੂੰ ਪਿਛਲਾ ਕੁਝ ਯਾਦ ਨਹੀਂ ਹੈ ਕਿ ਅਸੀਂ ਕਿਹੜੀ ਕਿਹੜੀ ਜੂਨਾਂ ਦੇ ਵਿੱਚ ਕਿਹੋ ਜਿਹਾ ਸਮਾਂ ਕਿਸ ਤਰ੍ਹਾਂ ਬਤੀਤ ਕਰਕੇ ਆਏ ਹਾਂ। ਮਹਾਰਾਜ ਜੀ ਇੱਕ ਸਾਨੂੰ ਮੈਮਰੀ ਦਿੰਦੇ ਨੇ, ਬਿਲਕੁਲ ਡਿਲੀਟ ਕਰਕੇ ਪਿਛਲਾ ਜਿਹੜਾ ਬਕਾਇਆ ਸਾਡਾ ਸਾਰਾ ਉਸ ਨੂੰ ਡਿਲੀਟ ਕਰਕੇ ਇੱਕ ਸ਼ੁੱਧ ਰੂਪ ਸਾਨੂੰ ਇਸ ਸੰਸਾਰ ਦੇ ਵਿੱਚ ਭੇਜਦੇ ਨੇ। ਸੰਸਾਰ ਵਿੱਚ ਆਇਆ, ਇਸ ਸੰਸਾਰ ਵਿੱਚ ਰਹਿੰਦੇ ਹੋਇਆਂ ਮਾਇਆ ਜਿਹੜੀ ਹੈ, ਜਿਵੇਂ ਸਾਡਾ ਖਸਮ ਪ੍ਰਭੂ ਪਰਮੇਸ਼ਵਰ ਹੈ ਨਾ, ਮਾਇਆ ਦਾ ਪਤੀ ਵੀ ਪਰਮੇਸ਼ਵਰ ਹੈ। ਬਣਾਈ ਮਾਇਆ ਪਰਮੇਸ਼ਵਰ ਨੇ ਹੈ ਤੇ ਆਪ ਇਸ ਦੇ ਵਿੱਚ ਇਸ ਦਾ ਨਿਵਾਸ ਹੈ, ਪਰ ਆਪਣੇ ਆਪ ਨੂੰ ਨਿਰਲੇਪ ਰੱਖਿਆ। ਕਿਉਂ? ਕਿਉਂਕਿ ਤਾਂ ਕਿ ਸਿੱਖ ਖੋਜੀ ਬਣ ਸਕੇ। ਸਿੱਖ ਕੌਣ ਹੈ? ਆਪ। ਦੇਖੋ, ਜੇ ਤੁਸੀਂ ਰੱਬ ਦੀ ਛੋਟੀ ਜਿਹੀ ਡੈਫੀਨੇਸ਼ਨ ਸਮਝਾਓ ਨਾ, ਅਸੀਂ ਕਈ ਵਾਰੀ ਸੰਸਾਰ ਦੇ ਵਿੱਚ ਜ਼ਿੰਦਗੀ ਜਿਉਂਦਿਆਂ ਹੋਇਆਂ ਅਸੀਂ ਇਹ ਕਹਿੰਦੇ ਹਾਂ ਕਿ ਫਲਾਣੇ ਬੰਦੇ ਨੇ ਮੈਨੂੰ ਬੜਾ ਬੁਰਾ ਕਿਹਾ, ਉਹਨੇ ਮੈਨੂੰ ਗਲਤ ਕਿਹਾ, ਉਸ ਸਮੇਂ ਉਸਨੇ ਮੇਰੇ ਨਾਲ ਉਹ ਹਰਕਤ ਕੀਤੀ ਸੀ, ਇਸ ਗੱਲ ਦਾ ਬਦਲਾ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਕੋਲੋਂ ਲਵਾਂਗਾ। ਜਦੋਂ ਮੇਰਾ ਮੌਕਾ ਲੱਗਿਆ ਤਾਂ ਮੈਂ ਵੀ ਦੱਸ ਦਿਆਂਗਾ ਕਿ ਮੈਂ ਕੀ ਕੁਝ ਕਰ ਸਕਦਾ ਹਾਂ। ਹੁਣ ਮਹਾਰਾਜ ਜੀ ਸਾਨੂੰ ਸਮਝਾਉਂਦੇ ਨੇ ਵੀ ਇਹ ਜਿਹੜਾ ਤੁਸੀਂ ਸਾਰਾ ਦਿਨ ਇੱਕ ਦੂਜੇ ਦੇ ਪ੍ਰਤੀ ਹਰ ਰੋਜ਼ ਕੁਝ ਨਾ ਕੁਝ ਆਕਰੋਸ਼ ਪੈਦਾ ਕਰਦੇ ਹੋ, ਕਹਿੰਦੇ ਵੀ ਇਹ ਜਿਹੜੀਆਂ ਕਾਰਨ, ਜਿਹੜੀਆਂ ਤੁਹਾਡੀਆਂ ਆਪਣੀਆਂ ਪ੍ਰੋਬਲਮਾਂ ਨੇ ਜੋ ਤੁਸੀਂ ਹਰ ਇੱਕ ਦੇ ਨਾਲ ਸ਼ੇਅਰ ਨਹੀਂ ਕਰ ਸਕਦੇ, ਕਹਿੰਦੇ ਵੀ ਇਹਨਾਂ ਪ੍ਰੋਬਲਮਾਂ ਨੂੰ ਜੇਕਰ ਤੁਸੀਂ ਸੋਲਵ ਕਰਨਾ ਚਾਹੁੰਦੇ ਹੋ ਤੇ ਤੁਹਾਨੂੰ ਰੱਬ ਨੂੰ ਰੱਬ ਦੇ ਨਾਲ ਪਿਆਰ ਪਾਉਣਾ ਪਵੇਗਾ। ਫੇਰ ਜਾ ਕੇ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ। ਇਹ ਜਿੰਨੀਆਂ ਪਰੇਸ਼ਾਨੀਆਂ ਨੇ, ਜਿੰਨੀ ਹਉਮੈ ਦੀਆਂ ਗੱਲਾਂ ਨੇ, ਹੰਕਾਰ ਦੀਆਂ, ਮੈਂ ਮੇਰੀ ਦੀਆਂ, ਉਦੋਂ ਤੱਕ ਸਾਨੂੰ ਉਹ ਸਾਕਸ਼ਾਤ ਰੂਪ, ਉਹ ਪਰਮੇਸ਼ਵਰ ਦਾ ਰੂਪ ਜਿਹੜਾ ਸਾਰਿਆਂ ਵਿੱਚ ਹੈ, ਜਦੋਂ ਸਾਨੂੰ ਸਮਝਾਇਆ ਕਹਿਣੇ ਕਹਿਣ ਜਿਹੜਾ ਕੋਈ ਸਾਨੂੰ ਕੁਝ ਕਹਿੰਦਾ ਪਿਆ ਇਸ ਟਾਈਮ, ਉਹਦੇ ਵਿੱਚ ਵੀ ਰੱਬ ਹੈ, ਤੇ ਸੁਣਨ ਵਾਲੇ ਦੇ ਵਿੱਚ ਵੀ ਰੱਬ ਹੈ, ਤੇ ਦੇਖਣ ਵਾਲੇ ਦੇ ਵਿੱਚ ਵੀ ਰੱਬ ਹੈ, ਤੇ ਜਾਣਨ ਵਾਲੇ ਦੇ ਵਿੱਚ ਵੀ ਰੱਬ ਹੈ, ਤੇ ਹਰ ਥਾਈਂ ਰੱਬ ਹੈ। ਫਿਰ ਅਸੀਂ ਸਿਆਣੇ ਕਿਵੇਂ ਹੋਏ? ਸਾਨੂੰ ਜ਼ਿਆਦਾ ਗਿਆਨ ਹੈ, ਅਸੀਂ ਜ਼ਿਆਦਾ ਪੜ੍ਹੇ ਲਿਖੇ ਹਾਂ, ਜਾਂ ਦੁਨਿਆਵੀ ਵਿੱਦਿਆ ਪ੍ਰਾਪਤ ਕਰ ਲਈ ਤੇ ਅਸੀਂ ਬਹੁਤ ਜ਼ਿਆਦਾ ਇਹਦੇ ਵਿੱਚ ਅਸੀਂ ਪ੍ਰਮੁੱਖ ਹੋ ਗਏ ਹਾਂ। ਪ੍ਰਮੁੱਖ ਹੋਣਾ ਇਹ ਨਹੀਂ ਹੈ ਭਾਗਾਂ ਵਾਲੇ। ਸਤਿਗੁਰੂ ਪਾਤਸ਼ਾਹ ਜੀ ਨੇ ਨਾ ਤਾਂ ਇੱਥੇ ਵਿੱਦਿਆ ਵਾਲੀ ਕੋਈ ਗੱਲ ਕਹੀ ਹੈ ਵੀ ਤੇਰਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ ਜਾਂ ਨਹੀਂ ਹੋਣਾ ਜ਼ਰੂਰੀ ਹੈ, ਪਰ ਹਾਂ, ਸਮਾਜ ਵਿੱਚ ਰਹਿੰਦਿਆਂ ਹੋਇਆਂ ਸਮਾਜ ਦੀਆਂ ਜਿਹੜੇ ਕੁਝ ਸਰਕਾਰ ਦੁਆਰਾ ਜੋ ਗਠਿਤ ਨਿਯਮ ਨੇ, ਜੇ ਉਹਨਾਂ ਨੂੰ ਅਸੀਂ ਫੋਲੋ ਕਰਦੇ ਹਾਂ, ਵਧੀਆ ਤਰੀਕੇ ਨਾਲ ਇਸ ਜ਼ਿੰਦਗੀ ਜਿਉਂਦੇ ਪਏ ਹਾਂ, ਉਹ ਸਾਡੇ ਬਾਹਰਲੇ ਸਰੀਰ ਦੇ ਤਲ ਦੇ ਉੱਤੇ ਸਾਨੂੰ ਰਹਿਣ ਦੇ ਲਈ ਸੁਖਾਲਾ ਕਰ ਸਕਦੀ ਹੈ। ਨਹੀਂ ਤਾਂ ਜੇਕਰ ਅੰਦਰ ਦੀ ਤੁਸੀਂ ਗੱਲ ਕਰਦੇ ਹੋ, ਆਤਮਿਕ ਮੁਖੀ ਦੀ ਤੁਸੀਂ ਗੱਲ ਕਰਦੇ ਹੋ, ਅਨਹਦ ਨਾਦ ਦੀ ਤੁਸੀਂ ਗੱਲ ਕਰਦੇ ਹੋ, ਉਸ ਸਰੋਵਰ ਵਿੱਚ ਜਾਣਾ ਚਾਹੁੰਦੇ ਹੋ, ਸਮੁੰਦਰ ਵਿੱਚ ਜਾਣਾ ਚਾਹੁੰਦੇ ਹੋ, ਜਿਸ ਵਿੱਚ ਜਾਇਆਂ ਤੁਹਾਡੀ ਗਤ ਹੋਵੇਗੀ, ਭਾਵ ਉਹਦਾ ਰੂਪ ਹੋ ਜਾਓਗੇ, ਫਿਰ ਤੁਹਾਨੂੰ ਮਹਾਰਾਜ ਜੀ ਹਰ ਇੱਕ ਦੇ ਵਿੱਚ ਨਜ਼ਰ ਆਉਣਗੇ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਭਾਗਾਂ ਵਾਲਿਓ, ਅੱਜ ਜਿਸ ਸ਼ਲੋਕ ਦੀ ਵਿਚਾਰ ਮੈਂ ਆਪ ਜੀ ਦੇ ਨਾਲ ਕਰਨ ਲੱਗਿਆ ਹਾਂ ਨਾ ਸਾਂਝੀ, ਉਹ ਵੀ ਇੱਕ ਪ੍ਰੀਤ ਦਾ ਇੱਕ ਜਰੀਆ ਦੱਸਿਆ ਸਾਨੂੰ ਵੀ ਕਿਵੇਂ ਦੀ ਪ੍ਰੀਤ ਸਾਡੀ ਹੋਣੀ ਚਾਹੀਦੀ। ਭਾਗਾਂ ਵਾਲਿਓ, ਸਾਡਾ ਕੋਈ ਯਾਰ ਮਿੱਤਰ ਹੋਵੇ, ਦੋਸਤ ਹੋਵੇ, ਪਿਆਰ ਵਾਲਾ ਹੋਵੇ, ਦੇਖੋ ਅਸੀਂ ਉਹਦੇ ਨਾਲ ਲੜਦੇ ਹਾਂ, ਝਗੜਦੇ ਹਾਂ। ਲੜਨਾ, ਝਗੜਨਾ, ਗੁੱਸਾ ਹੋ ਜਾਣਾ, ਇਹ ਨੈਚੁਰਲੀ ਛੋਟੀ ਜਿਹੀਆਂ ਗੱਲਾਂ ਨੇ, ਸਮੇਂ ਅਨੁਸਾਰ ਇਹ ਸੁਲਝਾਈਆਂ ਜਾ ਸਕਦੀਆਂ ਨੇ ਤੇ ਫਿਰ ਤੋਂ ਉਹੋ ਜਿਹਾ ਹੀ ਵਾਤਾਵਰਣ ਬਣ ਜਾਂਦਾ ਹੈ ਜਿਹੋ ਜਿਹਾ ਵਾਤਾਵਰਣ ਪਹਿਲੇ ਸੀ। ਹੁਣ ਭਾਗਾਂ ਵਾਲੇ ਮਹਾਰਾਜ ਜੀ ਕਹਿੰਦੇ ਨੇ, ਵਾਤਾਵਰਣ ਦਾ ਮਤਲਬ ਹੈ ਮਾਹੌਲ। ਜਿਸ ਮਾਹੌਲ ਦੇ ਵਿੱਚ ਉਹ ਪਹਿਲਾਂ ਜੀ ਰਹੇ ਸੀ, ਉਸੇ ਮਾਹੌਲ ਦੇ ਵਿੱਚ ਦੁਬਾਰਾ ਫਿਰ ਜੀਣਾ ਸ਼ੁਰੂ ਕਰ ਦਿੰਦੇ ਨੇ। ਹੁਣ ਭਾਗਾਂ ਵਾਲਿਓ, ਭਗਤ ਕਬੀਰ ਜੀ ਜੋ ਗੱਲ ਸਮਝਾ ਰਹੇ ਨੇ, ਭਾਈ ਪ੍ਰੀਤ ਪਾਓ, ਪਿਆਰ ਪਾਓ, ਇਹੋ ਜਿਹਾ ਪਾਓ ਕਿ ਤੁਹਾਡੇ ਯਾਰ ਦੇ ਵਿੱਚ, ਤੁਹਾਡੇ ਮਿੱਤਰ ਦੇ ਵਿੱਚ ਦੁਨੀਆ ਭਾਵੇਂ ਉਹਦੇ ਬਾਰੇ ਕੁਝ ਵੀ ਬੋਲੀ ਜਾਵੇ, ਕੁਝ ਵੀ ਕਹੀ ਜਾਵੇ, ਉਹਦੇ ਔਗਣ ਦੱਸੀ ਜਾਵੇ, ਉਹਦੇ ਔਗਣਾਂ ਬਾਰੇ ਦੱਸੀ ਜਾਵੇ, ਕਦੇ ਆਪਣੇ ਯਾਰ ਦੀ ਯਾਰ ਮਾਰ ਨਾ ਕਰੋ, ਉਹਦੀ ਪਿੱਠ ਤੇ ਕਦੇ ਵਾਰ ਨਾ ਕਰੋ। ਅਸੀਂ ਚਾਹੁੰਦੇ ਹਾਂ ਨਾ ਇਹ ਵੀ ਸਾਡੇ ਨਾਲ ਹੋਵੇ। ਇਸੇ ਤਰ੍ਹਾਂ ਜਦੋਂ ਤੁਸੀਂ ਰੱਬ ਨੂੰ ਪਿਆਰ ਕਰਦੇ ਹੋ ਨਾ, ਇਸ਼ਕ ਕਰਦੇ ਹੋ ਰੱਬ, ਫਿਰ ਸਾਡੇ ਜੀਵਨ ਦੇ ਵਿੱਚ ਆਉਣ ਵਾਲੇ ਦੁੱਖ ਤਕਲੀਫਾਂ, ਭਾਵੇਂ ਵੱਡੀਆਂ ਤੋਂ ਵੱਡੀਆਂ ਘਟਨਾ ਕਠਿਨਾਈਆਂ ਸਾਡੇ ਜੀਵਨ ਵਿੱਚ ਆਉਣ, ਤੇ ਕਦੇ ਵੀ ਭੁੱਲ ਕੇ ਵੀ ਰੱਬ ਨੂੰ ਉਲਾਂਭਾ ਨਹੀਂ ਦੇਈਦਾ ਹੁੰਦਾ, ਬੁਰਾ ਭਲਾ ਨਹੀਂ ਆਖੀਦਾ ਹੁੰਦਾ, ਇਹ ਨਹੀਂ ਕਹੀਦਾ ਹੁੰਦਾ ਮਹਾਰਾਜ ਤੂੰ ਸਾਡੇ ਨਾਲ ਇੰਜ ਕੀਤਾ, ਸਾਡੇ ਵਿੱਚ ਕੀ ਘਾਟ ਰਹਿ ਗਈ ਸੀ। ਕਈ ਵਾਰੀ ਅਸੀਂ ਕਹਿੰਦੇ ਸਾਨੂੰ ਰੱਬ ਤੂੰ ਇਹ ਚੀਜ਼ ਨਹੀਂ ਦੇ ਕੇ ਨਵਾਜਿਆ, ਪਤਾ ਨਹੀਂ ਅਸੀਂ ਕਿਹੜੇ ਕਿੰਨੇ ਕੁ ਪਾਪ ਕੀਤੇ ਹੋਣੇ। ਭਾਗਾਂ ਵਾਲਿਓ, ਅਸੀਂ ਇੱਥੇ ਜੀਵਨ ਨੂੰ ਸੁਧਾਰਨ ਲਈ ਆਏ ਹਾਂ ਤੇ ਜੀਵਨ ਦੇ ਵਿੱਚ ਪਰੇਸ਼ਾਨੀਆਂ, ਕਠਿਨਾਈਆਂ ਆਉਣਾ ਜੀਵਨ ਉਸ ਦਾ ਨਾਮ ਹੈ। ਪਰ ਜੀਵਨ ਦੇ ਵਿੱਚ ਇਹਨਾਂ ਕਠਿਨਾਈਆਂ ਤੋਂ, ਪਰੇਸ਼ਾਨੀਆਂ ਤੋਂ ਤੰਗ ਆ ਕੇ ਆਪਣੇ ਸਰੀਰ ਦਾ ਨਾਸ ਕਰ ਲੈਣਾ, ਜਾਂ ਫਿਰ ਇਹਨਾਂ ਪਰੇਸ਼ਾਨੀਆਂ ਤੋਂ ਡਰ ਕੇ ਇੱਕ ਪਾਸੇ ਹੋ ਕੇ ਬਹਿ ਜਾਣਾ ਤੇ ਮੌਤ ਦਾ ਇੰਤਜ਼ਾਰ ਕਰਨਾ, ਇਹ ਨਿਸਫਲਾਂ ਵਾਂਗੂ ਜ਼ਿੰਦਗੀ ਜਿਊਣੀ ਹੈ। ਮਰਨਾ ਸਭ ਨੇ ਹੈ, ਸੜ ਕੇ ਸੁਆਹ ਹੋ ਜਾਣਾ ਹੈ। ਫਿਰ ਕਿਉਂ ਕਿਉਂ ਅਸੀਂ ਕਿਸੇ ਦੀ ਮੁਹਤਾਜੀ ਕਰੀਏ? ਭਾਵ ਕਿਉਂ ਨਹੀਂ ਅਸੀਂ ਸੱਚੇ ਰੱਬ ਦਾ ਪੱਲਾ ਫੜਦੇ? ਕਿਉਂ ਨਹੀਂ ਅਸੀਂ ਗੁਰੂ ਮਹਾਰਾਜ ਜੀ ਦੇ ਹੁਕਮ ਤੇ ਰਜ਼ਾ ਵਿੱਚ ਰਹਿੰਦੇ? ਕਦੋਂ ਅਸੀਂ ਚੁਗਲੀਆਂ ਨਿੰਦਿਆ ਛੱਡ ਕੇ ਇੱਕ ਦੂਜੇ ਪ੍ਰਤੀ ਹੀਨ ਭਾਵਨਾ ਨੂੰ ਤਿਆਗ ਕੇ ਕਦੋਂ ਅਸੀਂ ਰੱਬ ਦੇ ਪਿਆਰੇ ਗੁਰੂ ਵਰਗੇ ਹੋਣਗੇ? ਗੁਰੂ ਜਿਹਾ ਮੁਖ ਸਾਡਾ ਹੋਵੇਗਾ, ਗੁਰੂ ਸਾਡੇ ਉੱਤੇ ਕਿਰਪਾ ਕਰੇਗਾ, ਮਿਹਰ ਕਰੇਗਾ। ਭਾਗਾਂ ਵਾਲਿਓ, ਇਹ ਸਤਿਗੁਰੂ ਪਾਤਸ਼ਾਹ ਜੀ ਦੀ ਕਿਰਪਾ ਹੈ, ਮਿਹਰ ਹੈ ਕਿ ਅੱਜ ਦਾ ਪਾਵਨ ਸ਼ਲੋਕ ਜਿਸ ਨੇ ਵੀ ਇਸ ਨੂੰ ਧਿਆਨ ਨਾਲ ਸਮਝਿਆ, ਮੈਂ ਹਕੀਕਤ ਇਹ ਗੱਲ ਆਖ ਸਕਦਾ ਹਾਂ ਕਿ ਤੁਸੀਂ ਅੱਜ ਦੇ ਇਸ ਇਸ ਵਿਸ਼ੇ ਤੋਂ ਬਹੁਤ ਕੁਝ ਨਿਆ ਸਿੱਖ ਕੇ ਤੋਂ ਜਾਓਗੇ ਤੇ ਉਹ ਸਿੱਖੋਗੇ ਜੋ ਤੁਹਾਡੇ ਇਸ ਸਮੇਂ ਦੇ ਵਿੱਚ ਕੰਮ ਆਵੇਗਾ। ਭਾਗਾਂ ਵਾਲਿਓ, ਮਹਾਰਾਜ ਜੀ ਕਹਿੰਦੇ ਨੇ ਵੀ ਜਦੋਂ ਜਿਹੜੀ ਇੱਕ ਮੱਛੀ ਹੈ ਉਹ ਸਮੁੰਦਰ ਵਿੱਚ ਰਹਿੰਦੀ ਹੈ, ਸਮੁੰਦਰ ਵਿੱਚ ਸਮੁੰਦਰ ਦਾ ਜਿਹੜਾ ਪਾਣੀ ਹੈ ਉਹ ਖਾਰਾ ਹੋਵੇ ਭਾਵੇਂ ਜੈਸਾ ਮਰਜ਼ੀ ਹੋਵੇ, ਮੱਛੀ ਉਹਦੇ ਨਾਲ ਪ੍ਰੀਤ ਨਹੀਂ ਤੋੜਦੀ। ਇਹ ਨਹੀਂ ਕਿ ਵੀ ਜੇ ਖਾਰਾ ਹੋਇਆ ਤਾਂ ਉਹਦੇ ਵਿੱਚੋਂ ਛਾਲ ਮਾਰ ਕੇ ਉਹ ਦੂਜੇ ਪਾਸੇ ਧਰਤੀ ਦੇ ਉੱਤੇ ਜਾ ਨਿਵਾਜੇਗੀ, ਬੈਠ ਜਾਵੇਗੀ, ਉੱਥੇ ਜਾ ਕੇ ਆਪਣਾ ਆਸਣ ਲਾਵੇ। ਨਹੀਂ ਭਾਗਾਂ ਵਾਲਿਓ, ਮੱਛੀ ਦੀ ਤਾਂ ਇੱਥੇ ਉਦਾਹਰਨ ਹੈ। ਕਬੀਰ ਸਮੁੰਦਰ ਨਾ ਛੋੜੀਐ ਜੋ ਅਤ ਖਾਰੋ ਹੋ। ਪ੍ਰੀਤਮ ਪਿਆਰੇ, ਜੋ ਸਾਡਾ ਪ੍ਰੀਤਮ ਪਿਆਰਾ ਹੈ, ਦਿਆਲੂ ਹੈ, ਜਿਸ ਦੀ ਵਿਚਾਰ ਅਸੀਂ ਤੁਹਾਡੇ ਨਾਲ ਕਰਦੇ ਪਏ ਹਾਂ, ਫਰਮਾਨ ਤੇਰਾ ਸਿਰ ਉੱਪਰ ਫਿਰ ਫਿਰ ਕਰਤ ਵਿਚਾਰ, ਉਹਦੀ ਵਿਚਾਰ ਹੋ ਰਹੀ ਹੈ। ਕਬੀਰ ਸਮੁੰਦਰ ਨਾ ਛੋੜੀਐ ਜੋ ਅਤ ਖਾਰੋ ਹੋਏ। ਸਮੁੰਦਰ ਦਾ ਪਾਣੀ ਕਿੰਨਾ ਹੀ ਖਾਰਾ ਹੋ ਜਾਵੇ, ਪਰ ਮੱਛੀ ਉਸ ਨੂੰ ਛੱਡ ਕੇ ਬਾਹਰ ਨਹੀਂ ਜਾਂਦੀ। ਭਾਵ ਉਸ ਪਾਣੀ ਤੋਂ ਆਪਣਾ ਨਾਤਾ ਨਹੀਂ ਛੋੜਦੀ, ਨਾਤਾ ਨਹੀਂ ਛੁਡਾਉਂਦੀ। ਇਸੇ ਤਰ੍ਹਾਂ ਰੁਕਾਵਟਾਂ, ਸਮੱਸਿਆ ਹੋਣ ਕਰਕੇ ਰੱਬ ਤੋਂ ਪੱਲਾ ਨਹੀਂ ਛੁਡਾਈਦਾ ਹੁੰਦਾ। ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਉਹਨਾਂ ਦੇ ਇਸ ਕਰਮ ਨੂੰ ਸਾਡੇ ਜੀਵਨ ਦੇ ਵਿੱਚ ਚੰਗਾ ਹੋਣ ਦਾ, ਸਾਡੇ ਇਹ ਸਫਾਈ ਜਿਹੜੀ ਅੰਦਰੋਂ ਜਿਹੜੀ ਇਹ ਮੈਲ ਕੱਟੀ ਜਾ ਰਹੀ ਹੈ, ਅੰਦਰੋਂ ਸਫਾਈ ਹੋ ਰਹੀ ਹੈ, ਕਾਹਦੇ ਲਈ ਹੋ ਰਹੀ ਹੈ? ਸਾਨੂੰ ਵਧੀਆ ਬਣਾਉਣ ਦੇ ਲਈ। ਤੇ ਰੱਬ ਸਾਡੀ ਆਹੀ ਸਫਾਈ ਤਾਂ ਕਰਦਾ ਪਿਆ, ਜਿਹੜੀ ਜਨਮੋਂ ਜਨਮਾਂਤਰਾਂ ਦੀ ਮੈਲ ਸਾਡੇ ਹਿਰਦੇ ਵਿੱਚ ਚੜ੍ਹੀ ਹੋਈ ਸੀ। ਇਹਨਾਂ ਅੱਖਾਂ ਨਾਲ ਪਰਾਇਆ ਰੂਪ ਤੱਕਣਾ, ਕੰਨਾਂ ਨਾਲ ਮਾੜੀਆਂ ਗੱਲਾਂ ਨੂੰ ਸੁਣਨਾ, ਜ਼ੁਬਾਨ ਨਾਲ ਇਸ ਨੂੰ ਮਾੜਾ ਬੋਲਣਾ, ਤੇ ਰੱਬ ਜੋ ਕਰਦਾ ਉਹ ਸਾਡੇ ਭਲੇ ਲਈ ਕਰਦਾ ਹੈ। ਕਬੀਰ ਸਮੁੰਦ ਨਾ ਛੋੜੀਐ ਜੋ ਹੱਥ ਖਾਰ ਹੋਏ, ਪੋਖਰ ਪੋਖਰ ਢੋਣ ਤੇ ਭਲੋ ਨਾ ਕਹੀਏ ਕੋਈ। ਭਾਗਾਂ ਵਾਲਿਓ, ਪੋਖਰ ਪੋਖਰ ਛੋਟੇ ਛੋਟੇ ਛੱਪੜਾਂ ਦਾ ਪਾਣੀ, ਛੱਪੜਾਂ ਵਿੱਚ ਪਾਣੀ ਹੋਵੇ, ਕਿੰਨਾ ਕੁ ਸਾਥ ਨਿਭਾ ਦੇਣਗੇ ਕਿਸੇ ਮੱਛੀ ਦਾ, ਕਿਸੇ ਜੀਵ ਦਾ। ਸ਼ਿਕਾਰੀ ਨੇ ਆਉਣਾ, ਸ਼ਿਕਾਰ ਪਾਉਣਾ ਹੈ, ਉਹਨੂੰ ਆਪਣੇ ਨਾਲ ਲੈ ਕੇ ਚੱਲ ਜਾਣਾ, ਉਹਦੀ ਜੀਵਨ ਲੀਲਾ ਰਾਸ ਖਤਮ ਹੋ ਜਾਵੇ। ਇਹਨਾਂ ਪੋਖਰਾਂ ਦਾ ਸਹਾਰਾ ਲੈਣਾ ਛੱਡੀਏ, ਇਹਨਾਂ ਛੋਟੀਆਂ ਛੋਟੀਆਂ ਸਿੱਧਾ ਸਮੁੰਦਰ ਦਾ ਹੀ ਰੂਪ ਹੋ ਜਾਈਏ, ਸਾਰੀਆਂ ਸਮੱਸਿਆਵਾਂ ਹੱਲ ਹੋ ਜਾਣਗੀਆਂ। ਸਮੁੰਦਰ ਗੁਰਬਾਣੀ ਸਾਡੇ ਕੋਲ ਸਾਖਸ਼ਾਤ ਉਹ ਮਹਾਰਾਜ, ਉਹ ਮਹਾਂਪੁਰਖਾਂ ਦੀ ਬਾਣੀ, ਉਹ ਬ੍ਰਹਮ ਗਿਆਨੀਆਂ ਦੀ ਬਾਣੀ, ਉਹ ਸਤਿਕਾਰਯੋਗ ਰੂਹਾਂ, ਉਹ ਆਤਮਾ ਜਿਹੜੀ ਪਰਮਾਤਮਾ ਵਿੱਚ ਲੀਨ ਨੇ, ਉਹ ਸਾਖਸ਼ਾਤ ਵਿਰਾਜਮਾਨ ਨੇ। ਉਹਨਾਂ ਦੇ ਸ਼ਰਨ ਵਿੱਚ ਬੈਠਿਆਂ ਜੇ ਕੋਈ ਇਨਸਾਨ ਇਹ ਕਹੇ ਕਿ ਕੋਈ ਘਾਟ ਰਹਿ ਗਈ, ਕਮੀ ਰਹਿ ਗਈ ਹੈ, ਤੇ ਕਮੀ ਉਹਦੀ ਆਪਣੇ ਅੰਦਰ ਹੋਵੇਗੀ, ਉਹਦੀ ਨੀਅਤ ਵਿੱਚ ਹੋਵੇਗੀ, ਉਹਦੀ ਸ਼ਰਧਾ ਵਿੱਚ ਹੋਵੇਗੀ। ਰੱਬ ਕਦੇ ਕਿਸੇ ਨੂੰ ਨਾਰਾਜ਼ ਨਹੀਂ ਕਰਦਾ। ਉਹਦੇ ਦਰ ਤੇ ਗਿਆ ਕੋਈ ਇਨਸਾਨ ਅੱਜ ਤੱਕ ਖਾਲੀ ਨਹੀਂ ਮੁੜਿਆ। ਇਹਦਾ ਤੁਸੀਂ ਪਿਛਲਾ ਤੱਥ ਕੱਢਿਆ ਕੀ ਹੈ? ਜੋ ਤੁਸੀਂ ਉਹਨਾਂ ਕੋਲ ਮੰਗੀ ਹੈ, ਉਹਨਾਂ ਨੇ ਤੁਹਾਨੂੰ ਦਿੱਤਾ ਹੈ, ਦੇ ਦੇਵੇਗਾ, ਆਉਣ ਵਾਲੇ ਸਮੇਂ ਵਿੱਚ ਮਿਲ ਜਾਵੇਗਾ, ਕੁਝ ਸਮੇਂ ਬਾਅਦ ਮਿਲ ਜਾਵੇਗਾ। ਉਹਦਾ ਟਾਈਮ ਫਿਕਸ ਹੈ, ਤਰੀਕ ਫਿਕਸ ਹੈ, ਕਦੋਂ ਮਿਲਣਾ ਹੈ, ਕਿਹੜੇ ਸੰਨ ਚੋਂ ਮਿਲਣਾ ਹੈ, ਸਭ ਨੇ ਨੋਟ ਕੀਤਾ ਹੋਇਆ। ਪਰ ਜਿਹੜੇ ਰੱਬ ਦੀ ਸ਼ਰਨ ਵਿੱਚ ਰਿਆਂ, ਰੱਬ ਨੂੰ ਹੀ ਮੰਗ ਲੈਂਦੇ ਨੇ ਨਾ ਭਾਗਾਂ ਵਾਲੇ, ਵਾਹ। ਜਿਨ੍ਹਾਂ ਨੇ ਉਸ ਸੁਖਦਾਤੇ ਨੂੰ ਹੀ ਮੰਗ ਲਿਆ ਜਿਹੜਾ ਸਾਰੀਆਂ ਸੁੱਖਾਂ ਨੂੰ ਪੂਰਾ ਕਰਨ ਵਾਲਾ, ਦੱਸੋ ਫਿਰ ਪਿੱਛੇ ਕੀ ਰਹਿ ਗਿਆ? ਮੰਗ ਰੱਖੀਏ, ਵੱਡੀ ਰੱਖੀਏ, ਛੋਟੀਆਂ ਮੰਗਾਂ ਨਾ ਰੱਖੀਏ। ਛੋਟੀਆਂ ਮੰਗਾਂ ਅੱਜ ਜਾਂ ਕੱਲ੍ਹ ਅਸੀਂ ਪੂਰੀ ਕਰ ਲਿਆਂਗੇ, ਸਾਡੀ ਕਿਸਮਤ ਵਿੱਚ ਹੋਇਆ ਤੇ ਰੱਬ ਸਾਡੇ ਤੇ ਕਿਰਪਾ ਕਰੇਗਾ। ਸੋ ਪਾਤਸ਼ਾਹ ਜੀ ਕਿਰਪਾ ਕਰਨ। ਅੱਜ ਦੇ ਇਸ ਪਾਵਨ ਸ਼ਲੋਕ ਦੀ ਵਿਚਾਰ ਕਰਦੇ ਹਾਂ। ਦਸ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਦਾਸ ਦੀ ਤਬੀਅਤ ਕੁਝ ਦਿਨਾਂ ਤੋਂ ਖਰਾਬ ਹੈ, ਜਿਸ ਕਰਕੇ ਗਲਾ ਵੀ ਥੋੜ੍ਹਾ ਖਰਾਬ ਹੈ, ਬੋਲਣ ਦੇ ਵਿੱਚ ਦਿੱਕਤ ਆ ਜਾਂਦੀ ਹੈ। ਇਸ ਦੇ ਲਈ ਮੈਂ ਆਪ ਤੋਂ ਮਾਫੀ ਚਾਹੁੰਦਾ ਹਾਂ। ਪਰ ਜੇਕਰ ਕੋਈ ਸ਼ਬਦ ਵਿਚਾਰ ਵਧੀਆ ਲੱਗਿਆ ਹੋਵੇ ਤਾਂ ਉਸ ਨੂੰ ਦਾਸ ਦਾ ਨਹੀਂ, ਸਤਿਗੁਰੂ ਪਾਤਸ਼ਾਹ ਜੀ ਦਾ ਜਾਣ ਕੇ ਆਪਣੇ ਹਿਰਦੇ ਵਿੱਚ ਵਸਾਉਣ ਦਾ ਯਤਨ ਕਰਨਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਖਾਸ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਆਵਾਂ, ਜਿਸ ਨੂੰ ਸੁਣਦਿਆਂ ਸਾਰ ਹੀ ਸਤਿਗੁਰੂ ਦੀ ਅੰਮ੍ਰਿਤਮਈ ਬਾਣੀ ਸਾਡੇ ਹਿਰਦੇ ਵਿੱਚ ਆ ਵਸੇ। ਸੋ ਪਾਤਸ਼ਾਹ ਜੀ ਕਿਰਪਾ ਕਰਨ, ਆਪ ਸਭ ਨੂੰ ਨਾਮ ਦੀ ਦਾਤ, ਗੁਰਸਿੱਖੀ ਵਾਲਾ ਜੀਵਨ ਬਖਸ਼ਿਸ਼ ਕਰਨ, ਹੋਈਆਂ ਬੇਅੰਤ ਭੁੱਲਾਂ ਦੀ ਖਿਮਾ। ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।